ਹਾਂਜੀ ਦੋਸਤੋ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏਂਗੇ ਸਵਿਫਟ ਡਿਜ਼ਾਇਰ ਕਾਰ। ਬਹੁਤ ਹੀ ਸਾਫ਼ ਸੁਥਰੀ ਕਾਰ ਹੈ ਦੋਸਤੋ। ਬੰਪਰ ਤੋਂ ਲੈ ਕੇ ਬੰਪਰ ਤੱਕ ਦੋਸਤੋ ਗੱਡੀ ਆਲਮੋਸਟ ਓਰੀਜਨਲ ਪੇਂਟ ਦੇ ਵਿੱਚ ਹੈਗੀ। ਆਪਾਂ ਤੁਹਾਨੂੰ ਗੱਡੀ ਦਾ ਆਲ ਰਾਊਂਡ ਸਾਰਾ ਵਿਊ ਆਪਾਂ ਦਿਖਾਵਾਂਗੇ, ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਵਾਵਾਂਗੇ ਦੋਸਤੋ। ਗੱਡੀ ਦੀ ਸ਼ਾਈਨਿੰਗ ਤੋਂ ਤੁਹਾਨੂੰ ਪਤਾ ਲੱਗ ਚੁੱਕਿਆ ਹੈਗਾ ਵੀ ਗੱਡੀ ਕਿੱਦਾਂ ਦੀ ਹੈਗੀ। ਆ ਤੁਸੀਂ ਦੇਖ ਲਓ ਦੋਸਤੋ, ਗੱਡੀ ਦਾ ਸਾਰਾ ਵਿਊ ਦਿਖਾ ਦਿੰਨੇ ਹੈਗੇ ਆਪਾਂ। ਨਵੇਂ ਟਾਇਰ ਨੇ ਦੋਸਤੋ, ਸਟਿੱਪਣੀ ਗੱਡੀ ਦੀ ਅਨਯੂਜ਼ ਹੈਗੀ। L D I optional car ਹੈਗੀ ਦੋਸਤੋ। ਗੱਡੀ ਦੀਆਂ ਕੱਲੀਆਂ ਬੈਕ ਵਾਲੀਆਂ ਵਿੰਡੋ ਹੱਥ ਨਾਲ ਸ਼ੀਸ਼ੇ ਉੱਪਰ ਚੜ੍ਹਦੇ ਨੇ, ਬਾਕੀ V D I ਵਾਲੇ ਹੀ ਆਪਸ਼ਨ ਨੇ ਦੋਸਤੋ। ਆ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਾ ਰਿਵਿਊ ਆਪਾਂ ਦੋਸਤੋ ਦਿਖਾਵਾਂਗੇ, ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਤਸੱਲੀ ਨਾਲ ਚੈੱਕ ਕਰਵਾ ਕਰਵਾਵਾਂਗੇ। ਆ ਤੁਸੀਂ ਸ਼ੀਸ਼ੇ ਦਾ ਮਾਰਕਾ ਦੇਖ ਸਕਦੇ ਹੋਗੇ ਦੋਸਤੋ, ਦੋ ਹਜ਼ਾਰ ਬਾਰਾਂ ਦੇ ਮਾਰਕੇ ਨੇ, ਦੋ ਹਜ਼ਾਰ ਬਾਰਾਂ ਦੇ ਸੱਤਵੇਂ ਮਹੀਨੇ ਦੀ ਦੋਸਤੋ ਕਾਰ ਹੈਗੀ। ਅੱਗੇ ਤੁਹਾਨੂੰ ਆਪਾਂ ਦੋਸਤੋ ਸਟਿੱਪਣੀ ਵੀ ਚੈੱਕ ਕਰਵਾਵਾਂਗੇ ਜੋ ਕਿ ਅਨਯੂਜ਼ ਹੈਗੀ। ਆ ਡਿੱਗੀ ਦੇ ਲੌਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਚੈੱਕ ਕਰ ਸਕਦੇ ਹੋ ਦੋਸਤੋ ਵੀ ਹਜੇ ਤੱਕ ਮਾਰਕਰ ਗੱਡੀ ਦੇ ਲੱਗੇ ਪਏ ਨੇਗੇ। ਡੈਂਪਿੰਗ ਵੀ ਬਹੁਤ ਵਧੀਆ ਕੀਤੀ ਹੋਈ ਹੈ ਦੋਸਤੋ। ਹਜ਼ਾਰ ਤੋਂ ਪੰਦਰਾਂ ਸੌ ਰੁਪਏ ਦਾ ਖਰਚਾ ਡੈਂਪਿੰਗ ਦਾ ਹੀ ਹੈ ਇਕੱਲਾ। ਬਾਕੀ ਦੋਸਤੋ ਤੁਹਾਨੂੰ ਆਪਾਂ ਡਿੱਗੀ ਚੈੱਕ ਕਰਵਾ ਦਿੰਦੇ ਹੈਗੇ। ਅੱਜ ਦੋਸਤੋ ਤੁਸੀਂ ਡਿੱਗੀ ਚੈੱਕ ਕਰ ਸਕਦੇ ਹੋਗੇ। ਆ ਤੁਸੀਂ ਦੋ ਹਜ਼ਾਰ ਬਾਰਾਂ ਦਾ ਮਾਰਕਾ ਵੀ ਚੈੱਕ ਕਰ ਸਕਦੇ ਹੋ। ਡਿੱਗੀ ਦੋਸਤੋ ਬਿਲਕੁਲ ਨਵੀਂ ਪਈ ਹੈ, ਕਿਸੇ ਪਾਸੇ ਕੋਈ ਸਕ੍ਰੈਚ ਨਹੀਂ ਹੈਗਾ, ਬਹੁਤ ਸੰਭਾਲੀ ਹੋਈ ਦੋਸਤੋ ਕਾਰ ਹੈਗੀ। ਬੈਕ ਕੈਮਰਾ ਲੱਗਿਆ ਦੋਸਤੋ ਗੱਡੀ ਦੇ ਵਿੱਚ, ਦਸ ਇੰਚੀ ਐਲ ਸੀ ਡੀ ਲੱਗੀ ਹੈਗੀ। ਜੇਕਰ ਦੋਸਤੋ ਕਿਤੇ ਹੈਗਾ ਤਾਂ ਮਾੜਾ ਮੋਟਾ ਡੈਂਟ ਹੈਗਾ ਹੈਗਾ, ਇੱਦਾਂ ਨਹੀਂ ਹੈਗਾ ਕੋਈ ਰਿਪੇਅਰਿੰਗ ਹੋਈ ਹੋਊਗੀ ਗੱਡੀ ਦੀ। ਹਜੇ ਤੱਕ ਦੋਸਤੋ ਸਾਰੀਆਂ ਸਰਵਿਸਾਂ ਏਜੰਸੀ ਦੇ ਵਿੱਚੋਂ ਹੋਈਆਂ ਗੱਡੀ ਦੀਆਂ, ਜੋ ਵੀ ਹੋਈਆਂ ਨੇਗੀਆਂ। ਇਕਾਹਠ ਹਜ਼ਾਰ ਕੁਛ ਕਿਲੋਮੀਟਰ ਗੱਡੀ ਚੱਲੀ ਹੈ ਦੋਸਤੋ। ਤੁਹਾਨੂੰ ਮੀਟਰ ਰੀਡਿੰਗ ਵੀ ਆਪਾਂ ਚੈੱਕ ਕਰਵਾਵਾਂਗੇ। ਆ ਗੱਡੀ ਦੀ ਸ਼ਾਈਨਿੰਗ ਚੈੱਕ ਕਰੋ ਦੋਸਤੋ ਤੁਸੀਂ, ਇੱਥੋਂ ਤੁਹਾਨੂੰ ਐਸਟੀਮੇਟ ਲੱਗ ਜੂ ਵੀ ਗੱਡੀ ਕਿੰਨੀ ਕੁ ਓਰੀਜਨਲ ਹੈਗੀ। ਅੱਜ ਤੁਹਾਨੂੰ ਆਪਾਂ ਗੱਡੀ ਦਾ ਅੰਦਰੋਂ ਵੀ ਰਿਵਿਊ ਆਪਾਂ ਚੈੱਕ ਕਰਵਾਵਾਂਗੇ ਦੋਸਤੋ। ਨਵੇਂ ਟਾਇਰ ਨੇ ਦੋਸਤੋ, ਸੀਟ ਕਵਰ ਵੀ ਬਿਲਕੁਲ ਨਵੇਂ ਨੇ ਗੱਡੀ ਦੇ। ਆ ਚੈੱਕ ਕਰੋ ਜੀ, ਇੰਟੀਰੀਅਰ ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ। ਟੱਚ ਪਲੇਅਰ ਨਵਾਂ ਲੱਗਿਆ ਗੱਡੀ ਦੇ ਵਿੱਚ, ਆਰਮ ਰੈਸਟ ਵੀ ਬਹੁਤ ਵਧੀਆ ਲੱਗਿਆ, ਮੈਟਿੰਗ ਬਹੁਤ ਵਧੀਆ ਹੋਈ ਹੈ। ਸੀਟ ਕਵਰ ਚੈੱਕ ਕਰੋ ਦੋਸਤੋ, ਬਹੁਤ ਹੀ ਵਧੀਆ ਲੈਦਰ ਦੇ ਸੀਟ ਕਵਰ ਨੇਗੇ। ਆ ਤੁਸੀਂ ਚੈੱਕ ਕਰ ਸਕਦੇ ਹੋਗੇ। ਕਿਸੇ ਵੀ ਸਵਿਚ ਦੇ ਉੱਤੇ ਘਸਾਵਟ ਨਹੀਂ ਹੈਗੀ ਦੋਸਤੋ, ਕੋਈ ਗੇਅਰ ਨੋਬ ਦੇ ਉੱਤੇ ਘਸਾਵਟ ਨਹੀਂ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਹਾਂਜੀ ਦੋਸਤੋ, ਹੁਣ ਤੁਹਾਨੂੰ ਆਪਾਂ ਮੀਟਰ ਰੀਡਿੰਗ ਵੀ ਚੈੱਕ ਕਰਵਾ ਕਰਵਾਉਣੇ ਹੈਗੇ। ਇਸ ਤੋਂ ਪਹਿਲਾਂ ਤੁਸੀਂ ਆਹ ਸੀਲਾਂ ਵਗੈਰਾ ਚੈੱਕ ਕਰੋ।
ਆ ਦੋਸਤੋ, ਇੱਥੋਂ ਵੀ ਸੀਲਾਂ ਚੈੱਕ ਕਰੋ ਤੁਸੀਂ, ਆਲਮੋਸਟ ਸਾਰੀ ਗੱਡੀ ਜੈਨੂਅਨ ਹੈਗੀ। ਆਉਣ ਤੋਂ ਪਹਿਲਾਂ ਦੋਸਤੋ ਜਿਸ ਮਰਜ਼ੀ ਮਿਸਤਰੀ ਨੂੰ ਤੁਸੀਂ ਨਾਲ ਲਿਆ ਕੇ ਗੱਡੀ ਚੈੱਕ ਕਰਵਾ ਸਕਦੇ ਹੋਗੇ। ਆ ਤੁਹਾਨੂੰ ਇੱਥੋਂ ਸ਼ੌਕਰ ਵਗੈਰਾ ਵੀ ਆਪਾਂ ਚੈੱਕ ਕਰਵਾ ਦਿੰਦੇ ਹੈਗੇ ਦੋਸਤੋ। ਹਜੇ ਤੱਕ ਸਟਿੱਕਰ ਵੀ ਐਜ਼ it ਲੱਗੇ ਪਏ ਨੇ ਗੱਡੀ ਦੇ। ਜੋ ਨਾਲ ਦੇ ਟਾਇਰ ਤੇ ਦੋਸਤੋ ਪੱਚੀ ਕੁ ਪੈਸੇ ਟਾਇਰ ਰਹਿੰਦੇ ਸੀਗੇ, ਉਹ ਗੱਡੀ ਦੇ ਟਾਇਰ ਸੁੱਕਣ ਕਰਕੇ ਟਾਇਰ ਨਵੇਂ ਪੈ ਗਏ। ਤੇ ਗੱਡੀ ਦਾ ਸਾਰਾ ਬੈਕਗ੍ਰਾਉਂਡ ਦਿਖਾ ਦਿੰਦੇ ਤੁਹਾਨੂੰ। ਹੁਣ ਤੁਹਾਨੂੰ ਆਪਾਂ ਦੋਸਤੋ ਇੰਜਨ ਦਾ ਵੀ ਰਿਵਿਊ ਦਿਖਾਵਾਂਗੇ। ਹਾਂਜੀ, ਇੱਧਰੋਂ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋਗੇ ਪੈਡਲ ਵਗੈਰਾ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਘਸਾਵਟ ਨਹੀਂ ਹੈਗੀ ਗੱਡੀ ਦੇ। ਆ ਤੁਸੀਂ ਇੱਧਰੋਂ ਵੀ ਸੀਟ ਕਵਰ ਦੁਬਾਰਾ ਤੋਂ ਚੈੱਕ ਕਰੋ। ਹਾਂਜੀ, ਤੁਹਾਨੂੰ ਆਪਾਂ ਐਲ ਸੀ ਡੀ ਵਗੈਰਾ ਵੀ ਦੋਸਤੋ ਚਲਾ ਕੇ ਦਿਖਾ ਦਿੰਦੇ ਗੱਡੀ ਦੀ। ਟੱਚ ਪਲੇਅਰ ਦੋਸਤੋ ਬਹੁਤ ਸੋਹਣਾ ਲੱਗਿਆ ਹੋਇਆ ਗੱਡੀ ਦੇ ਵਿੱਚ, ਦਸ ਇੰਚੀ ਟੱਚ ਪਲੇਅਰ ਹੈਗਾ ਦੋਸਤੋ ਇਹ। ਤੇ ਗੱਡੀ ਦੀ ਰੀਡਿੰਗ ਆਪਾਂ ਦੇਖ ਸਕਦੇ ਹਾਂ ਦੋਸਤੋ, ਇਕਾਹਠ ਹਜ਼ਾਰ ਤਿੰਨ ਸੌ ਤੇ ਉਨੱਤੀ ਕਿਲੋਮੀਟਰ ਹੁਣ ਤੱਕ ਦੋਸਤੋ ਗੱਡੀ ਚੱਲ ਚੁੱਕੀ ਹੈਗੀ। ਹਾਂਜੀ, ਹੁਣ ਤੁਹਾਨੂੰ ਆਪਾਂ ਇੰਜਨ ਦਾ ਵੀ ਰਿਵਿਊ ਦਿਖਾਵਾਂਗੇ ਦੋਸਤੋ। ਹਾਂਜੀ ਹਾਂਜੀ ਦੋਸਤੋ, ਇੰਜਨ ਦੇਖੋ ਬਿਲਕੁਲ ਬ੍ਰੈਂਡ ਨਿਊ ਪਿਆ ਹੈਗਾ, ਕਿਸੇ ਵੀ ਪਾਸੇ ਕੋਈ ਐਦਾਂ ਨਹੀਂ ਹੈਗਾ, ਬਿਲਕੁਲ ਸੁੱਕਾ ਇੰਜਨ ਪਿਆ ਹੈਗਾ ਦੋਸਤੋ। ਆ ਚੈੱਕ ਕਰੋ ਤੁਸੀਂ, ਸਟਿੱਕਰ ਵਗੈਰਾ ਦੋਸਤੋ ਐ ਲੱਗੇ ਪਏ ਨੇ ਗੱਡੀ ਦੇ, ਕੋਈ ਐਦਾਂ ਨਹੀਂ ਹੈਗਾ ਕੋਈ ਸਟਿੱਕਰ ਵਗੈਰਾ ਲੱਥਿਆ ਹੋਊਗਾ। ਐਪਰਨ ਵਗੈਰਾ ਚੈੱਕ ਕਰ ਸਕਦੇ ਹੋਗੇ ਦੋਸਤੋ ਤੁਸੀਂ, ਬਿਲਕੁਲ ਬ੍ਰੈਂਡ ਨਿਊ ਪਈ ਹੈ ਗੱਡੀ, ਕਿਸੇ ਵੀ ਪਾਸਿਓਂ ਕੋਈ ਖੁੱਲ੍ਹ ਖੁਲਾਵਟ ਨਹੀਂ ਹੈਗੀ। ਨਵੀਂ ਬੈਟਰੀ ਇੱਕ ਸਾਈਡ ਦੀ ਦੋਸਤੋ। ਇੱਧਰੋਂ ਵੀ ਐਪਰਨ ਚੈੱਕ ਕਰੋ, ਇੱਧਰੋਂ ਬੋਨਟ ਦੇ ਨਟ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ, ਸੀਲਾਂ ਵਗੈਰਾ ਚੈੱਕ ਕਰ ਸਕਦੇ ਹੋ। ਇੱਧਰੋਂ ਵੀ ਚੈੱਕ ਕਰੋ ਦੋਸਤੋ, ਫੱਟੀ ਚੈੱਕ ਕਰੋ ਜੀ, ਕਿਸੇ ਨਟ ਦੇ ਉੱਤੇ ਦੋਸਤੋ ਚਾਬੀ ਤੱਕ ਨਹੀਂ ਹਜੇ ਤੱਕ ਲੱਗੀ ਹੈਗੀ। ਆ ਤੁਹਾਨੂੰ ਇੰਜਣ ਇੱਧਰੋਂ ਆਪਾਂ ਦੁਬਾਰਾ ਦਿਖਾ ਦਿੰਦੇ ਹੈਗੇ, ਆ ਚੈੱਕ ਕਰੋ ਜੀ। ਬਿਲਕੁਲ ਦੋਸਤੋ ਨਵੀਂ ਤਾਂ ਨਵੀਂ ਕਾਰ ਹੈਗੀ, ਕਿਸੇ ਵੀ ਪਾਸੋਂ ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ ਦੋਸਤੋ, ਬਿਲਕੁਲ ਨਵੀਂ ਕਾਰ ਹੈਗੀ, ਸਿਲਵਰ ਕਲਰ ਹੈ ਗੱਡੀ ਦਾ ਜੀ। ਇਕਾਹਠ ਹਜ਼ਾਰ ਤਿੰਨ ਸੌ ਤੇ ਉਨੱਤੀ ਕਿਲੋਮੀਟਰ ਦੋਸਤੋ ਹੁਣ ਤੱਕ ਗੱਡੀ ਚੱਲ ਚੁੱਕੀ ਹੈਗੀ। ਗੱਡੀ ਦਾ ਜੋ ਆਪਾਂ ਰੇਟ ਰੱਖਿਆ ਗਿਆ ਦੋਸਤੋ, ਗੱਡੀ ਦਾ ਰੇਟ ਰੱਖਿਆ ਗਿਆ ਹੈਗਾ ਤਿੰਨ ਲੱਖ ਰੁਪਈਏ ਜੀ। ਮੌਕੇ ਤੇ ਥੋੜ੍ਹਾ ਬਹੁਤਾ ਦੋਸਤੋ ਮਾਣ ਤਾਣ ਹੋ ਜੂ, ਬਹੁਤਾ ਨਹੀਂ ਹੋਣਾ। ਗੱਡੀ ਸਾਫ ਬਹੁਤ ਜ਼ਿਆਦਾ, ਸਟਿਪਨੀ ਅਨਯੂਜ਼ ਹੈਗੀ ਗੱਡੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈ ਦੋਸਤੋ।
ਐਡਰੈਸ ਦੋਸਤੋ ਆਪਣਾ ਹੈਗਾ ਵਿਲੇਜ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਕਨੈਕਟ ਨੰਬਰ ਦੋਸਤੋ ਹੈਗਾ ਗਾ ਪਚਾਸੀ ਹਜ਼ਾਰ ਜ਼ੀਰੋ ਸਤਵੰਜਾ ਇਕਿਆਸੀ। ਇਸ ਨੰਬਰ ਦੇ ਉੱਤੇ ਦੋਸਤੋ ਤੁਸੀਂ ਕਨੈਕਟ ਕਰਕੇ ਗੱਡੀ ਦੇ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਦੁਬਾਰਾ ਤੋਂ ਆਪਾਂ ਤੁਹਾਨੂੰ ਫੇਰ ਮੈਂਸ਼ਨ ਕਰ ਦਿੰਦੇ ਹਾਂ ਦੋਸਤੋ, ਨੰਬਰ ਪਚਾਸੀ ਹਜ਼ਾਰ ਜ਼ੀਰੋ ਸਤਵੰਜਾ ਇਕਿਆਸੀ। ਇਸ ਨੰਬਰ ਦੇ ਉੱਤੇ ਦੋਸਤੋ ਤੁਸੀਂ ਕਨੈਕਟ ਕਰਕੇ ਗੱਡੀ ਦੇ ਬਾਰੇ ਜਾਣਕਾਰੀ ਲੈ ਸਕਦੇ ਹੋਗੇ। ਤਿੰਨ ਲੱਖ ਗੱਡੀ ਦੀ ਡਿਮਾਂਡ ਰੱਖੀ ਗਈ ਹੈ, ਜੋ ਕਿ ਜੈਨੂਅਨ ਰੇਟ ਰੱਖਿਆ ਗਿਆ ਦੋਸਤੋ। ਬਹੁਤ ਸਾਫ ਸੁਥਰੀ ਕਾਰ ਹੈਗੀ। ਇਹ ਆਪਾਂ ਬਹੁਤ ਗਾਰੰਟੀ ਨਾਲ ਕਹਿ ਸਕਦੇ ਹਾਂ ਵੀ ਕਿਸੇ ਪਾਸੇ ਗੱਡੀ ਦੀ ਕਲਮ ਨਹੀਂ ਲੱਗੀ ਹੈਗੀ ਦੋਸਤੋ। Thank you ਦੋਸਤੋ, ਧੰਨਵਾਦ।